ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮਾਤਾ ਰਾਣੀ ਦਾ ਤੀਸਰਾ ਨਰਾਤਾ ਤੇ ਲੋ ਜੀ, ਸਾਰਾ ਕੰਮ ਆਪਾਂ ਨੇ ਰੈਡੀ ਕਰ ਲਿਆ ਜੀ। ਤੇ ਅੱਜ ਹੈਗੀ ਹੈ ਜੀ ਤੀਜ, ਤੇ ਸਭ ਤੋਂ ਪਹਿਲਾਂ ਜੀ ਮੇਰੀਆਂ ਸਾਰੀਆਂ ਸੁਹਾਗਣਾ ਭੈਣਾਂ ਨੂੰ, ਮੇਰੀਆਂ ਭਰਜਾਈਆਂ ਨੂੰ ਤੇ ਮੇਰੀਆਂ ਸਿਸਟਰਾਂ ਨੂੰ, ਸਿਸਟਰ ਇਨ ਲਾਅ ਨੂੰ, ਸਾਰੀਆਂ ਨੂੰ ਜੀ ਹਰਿਆਲੀ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਾਬਾ ਜੀ ਤੁਹਾਡੇ ਪਤੀਆਂ ਨੂੰ ਐਦਾਂ ਹੀ ਤੰਦਰੁਸਤ ਰੱਖੇ ਜੀ, ਉਹਨਾਂ ਦੀ ਲੰਬੀ ਉਮਰ ਕਰੇ ਤੇ ਉਹਨਾਂ ਨੂੰ ਦੇਹ ਅਰੋਗਤਾ ਬਖਸ਼ੇ, ਬਾਬਾ ਜੀ ਸੁਮੱਤ ਬਖਸ਼ੇ, ਤੰਦਰੁਸਤੀ ਬਖਸ਼ੇ ਜੀ। ਤੇ ਲਓ ਜੀ, ਮੇਰੇ ਘਰੇ ਆ ਗਈ ਜੀ ਅੱਜ ਇੱਕ ਛੋਟੀ ਜਿਹੀ ਕੰਜਕ। ਅੱਜ ਤੀਜ ਵੀ ਹੈ ਜੀ ਤੇ ਮਾਤਾ ਰਾਣੀ ਨੂੰ ਮੈਂ ਸਹੀ ਮਨ ਦੇ ਨਾਲ, ਮੇਰਾ ਮੰਨਣਾ ਹੈ ਜੀ ਇਹ ਵੀ ਜੇ ਸਹੀ ਮਨ ਦੇ ਨਾਲ ਮੰਨਦੀ ਹਾਂ, ਤੇ ਅੱਜ ਮਾਤਾ ਰਾਣੀ ਖੁਦ ਮੇਰੇ ਘਰੇ ਆਈ ਹੈ ਜੀ। ਸਾਡੇ ਪੜੋਸੀਆਂ ਦੀ ਬੇਟੀ ਹੈ ਜੀ, ਬਹੁਤ ਪਿਆਰੀ ਹੈ, ਬੋਲਦੀ ਬਹੁਤ ਹੈ ਪਰ ਤੇ ਬਹੁਤ ਮੇਰੇ ਨਾਲ ਬਹੁਤ ਗੱਲਾਂ ਬਾਤਾਂ ਕਰਦੀ। ਫਸਟ ਟਾਈਮ ਮੈਂ ਤੁਹਾਡੇ ਨਾਲ ਇਹਦੇ ਰੂਬਰੂ ਕਰਾਉਣ ਲੱਗੀ ਹਾਂ ਜੀ। ਤੇ ਲਓ ਜੀ, ਇਹ ਲਓ ਜੀ, ਹੈਲੋ ਹੈਲੋ ਕਰੋ।
हेलो।
कैसे हो?
ठीक हूँ।
क्या नाम है आपका?
नाया।
अच्छा जी, तो मम्मा का नाम क्या है?
ईरम।
अच्छा, पापा?
मनवर।
अच्छा, पापा क्या काम करते हैं?
ऑफिस में काम करते हैं।
अच्छा, सुबह सुबह काम करते हैं। मम्मा क्या काम करते हैं?
स्कूल में काम करते हैं।
टीचर है मम्मा आपकी, है ना?
हाँ।
बच्चों को पढ़ाती, मारती भी है आपकी मम्मा बच्चों को?
नहीं।
खड़े रहो आप। हाँ, तो ਲਓ ਜੀ, ਤੇ ਮੈਂ ਹੁਣ ਅੱਜ ਇਹਨੂੰ, ਇਹ ਮੇਰੀ ਮੰਨਤ ਹੈ ਜੀ ਇਹ, ਅੱਜ ਮੈਂ ਇਹਨੂੰ ਚੂੜੀਆਂ ਵੀ ਪਹਿਨਾਉਂਗੀ। ਸਭ ਤੋਂ ਪਹਿਲਾਂ ਮੈਂ ਮਹਿੰਦੀ ਲਾਉਣੀ ਹੈ ਜੀ, ਇਹਦੇ ਹੀ ਮਹਿੰਦੀ ਲਗਾਉਂਗੀ। ਤੇ ਹੁਣ ਆਪਾਂ ਇਹਨੂੰ ਚੂੜੀਆਂ ਪਵਾ ਕੇ ਲੈ ਕੇ ਆਈਏ ਤੇ ਇਹਦੇ ਮਹਿੰਦੀ ਲਗਾਈਏ ਤੇ ਸਾਰਾ ਕੁਝ। ਅੱਜ ਵੈਸੇ ਇਹਨੂੰ ਮੈਂ ਸਾਰਾ ਦਿਨ ਇੰਜੋਏ ਕਰੂੰਗੀ ਇਹਦੇ ਨਾਲ ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ। ਇਹਦੇ ਮੰਮੀ ਪਾਪਾ ਅੱਜ ਗਏ, ਮੰਮਾ ਇਹਦੀ ਜੌਬ ਕਰਦੇ ਨੇ ਜੀ, ਸਰਕਾਰੀ ਟੀਚਰ ਨੇ ਜੀ, ਤੇ ਪਾਪਾ ਇਹਦੇ ਕਿਤੇ ਕੰਮ ਤੇ ਬਾਹਰ ਗਏ ਨੇ ਜੀ। ਅੱਜ ਇਹਨੂੰ ਥੋੜ੍ਹੀ ਜਿਹੀ ਪ੍ਰੋ- ਬੁਖਾਰ ਸੀਗਾ, ਇਸ ਕਰਕੇ ਇਹ ਘਰੇ ਹੈ ਜੀ ਤੇ ਇਸ ਕਰਕੇ ਫਿਰ ਇਹਨੂੰ ਮੇਰੇ ਕੋਲ ਛੱਡ ਗਏ। ਵੈਸੇ ਤਾਂ ਜੇ ਵਿਸ਼ਵਾਸ ਹੈ ਜੀ ਤਾਂ ਹੀ ਅਗਲਾ ਆਪਣੇ ਬੱਚੇ ਨੂੰ ਆਪਣੇ ਕੋਲ ਛੱਡ ਕੇ ਜਾਂਦਾ ਹੈ ਜੀ। ਅੱਜ ਕੱਲ੍ਹ ਵੈਸੇ ਸਮਾਂ ਨਹੀਂ ਹੈ ਜੀ, ਹੈ ਨਾ, ਬੱਚਿਆਂ ਨੂੰ ਰੱਖਣ ਦਾ, ਕਰਨ ਦਾ। ਲੋ ਪੁੱਤ, ਆਜੋ ਆਜੋ। ਤੇ ਹੈ ਨਾ ਵੀ ਲੋਕਾਂ ਨੂੰ ਡਰ ਲੱਗਦਾ ਜੀ, ਕਿਸੇ ਦੇ ਘਰੇ ਛੱਡ ਨਹੀਂ ਸਕਦੇ, ਤੇ ਜੇ ਵਿਸ਼ਵਾਸ ਹੈ ਅਗਲਾ ਤਾਂ ਛੱਡ ਕੇ ਜਾਂਦਾ। ਸਾਡੇ ਪੜੋਸੀ ਬਹੁਤ ਵਧੀਆ ਨੇ ਜੀ, ਸਾਰੇ ਨੇਚਰ ਵਾਈਜ਼ ਸਾਰੇ ਹੀ ਵਧੀਆ ਨੇ ਜੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਆਪਣੀ ਮਾਤਾ ਰਾਣੀ ਦੇ ਦਰਸ਼ਨ ਕਰਵਾਉਂਦੀ ਹਾਂ ਜੀ। ਤੇ ਲਓ ਜੀ, ਇਹ ਹੈ ਜੀ ਮੇਰੀ ਮਾਤਾ ਰਾਣੀ ਤੇ ਇਹਨਾਂ ਨੇ ਕਿਰਪਾ ਕੀਤੀ ਹੈ ਜੀ। ਤੇ ਲਓ ਜੀ, ਸਾਰੇ ਜਣੇ ਇੱਕ ਵਾਰੀ ਜੈ ਮਾਤਾ ਦੀ ਜ਼ਰੂਰ ਲਿਖਿਆ ਕਰੋ ਜੀ ਪਲੀਜ਼। ਕੋਈ ਵੀ ਕਮੈਂਟ ਨਹੀਂ ਜੀ ਕਰਦਾ, ਮੈਨੂੰ ਵਧੀਆ ਨਹੀਂ ਜੀ ਲੱਗਦਾ। ਤੇ ਸ- ਆਪਾਂ ਮਾਤਾ ਰਾਣੀ ਕਿਹੜੇ ਕੱਲੀ ਮੇਰੀ ਹੈ ਜੀ, ਇਹ ਤਾਂ ਸਾਰਿਆਂ ਦੀ ਉਹ ਹੈ ਜੀ। ਤੇ ਵਧੀਆ ਨਹੀਂ ਜੀ ਲੱਗਦਾ ਜਦੋਂ ਕਮੈਂਟ ਨਹੀਂ ਜੀ ਕੋਈ ਵੀ ਕਰਦਾ। ਕਮੈਂਟ ਬਾਕਸ ਵਿੱਚ ਜਾ ਕੇ ਮੈਂ ਦੇਖਦੀ ਹਾਂ ਜੀ, ਸਾਰੇ ਜਣਿਆਂ ਨੇ ਵੀਡੀਓਜ਼ ਜ਼ਰੂਰ ਦੇਖਦੇ ਨੇ ਤੇ ਕਮੈਂਟ ਨਹੀਂ ਜੀ ਕਰਦੇ। ਤੇ ਮਾਤਾ ਰਾਣੀ ਦਾ ਤੁਸੀਂ ਆਸ਼ੀਰਵਾਦ ਤੁਸੀਂ ਵੀ ਜ਼ਰੂਰ ਲਓ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੂੜੀਆਂ ਪਹਿਨਾ ਕੇ ਲੈ ਕੇ ਆਉਂਦੇ ਆ ਜੀ ਤੇ ਨਾਲੇ ਇਹਦੇ ਮੈਂ ਮਹਿੰਦੀ ਲਗਾਉਂਗੀ, ਆਪਣੇ ਬਾਅਦ ਦੇ ਵਿੱਚ ਲਾਉਂਗੀ। ਤੇ ਮੈਂ ਅਜੇ ਤੱਕ ਚੂੜੀਆਂ ਵਗੈਰਾ ਮੈਂ ਪਾਈਆਂ ਨਹੀਂ ਜੀ, ਤੇ ਹੁਣ ਮੈਂ ਚੂੜੀਆਂ ਵਗੈਰਾ ਲੈ ਕੇ ਆਉਣੀ ਆ ਜੀ। ਤੇ ਚੱਲੀਏ ਪੁੱਤ ਫਿਰ?
ਚਲੋ ਓਕੇ ਜੀ, ਆਪਾਂ ਫਿਰ ਮਿਲਦੇ ਹਾਂ ਜੀ, ਚੂੜੀਆਂ ਪਹਿਨਾਉਂਗੀ ਨਾਲ ਨਾਲ। ਇਹ ਵਾਲੀਆਂ ਚੂੜੀਆਂ ਨੇ ਪਸੰਦ ਕੀਤੀਆਂ ਨੇ ਤੇ ਇਹ ਵਾਲੀਆਂ ਚੂੜੀਆਂ ਆਪਾਂ ਲੈ ਕੇ ਆਏ ਇਹਦੇ ਲਈ, ਇਹਨੇ ਖੁਦ ਹੀ ਪਸੰਦ ਕੀਤੀਆਂ ਨੇ, ਮੈਂ ਤਾਂ ਵੈਸੇ ਹੋਰ ਹੀ ਕਹਿ ਰਹੀ ਸੀਗੀ ਇਹਨਾਂ ਨੂੰ। ਤੇ ਲੋ ਜੀ, ਇਹ ਮੈਂ ਇੱਕ ਦਰਜਨ ਆਪਣੇ ਲਈ ਲੈ ਕੇ ਆਈ ਹਾਂ, ਤੇ ਕਿਉਂਕਿ ਕੱਚ ਦੀਆਂ ਚੂੜੀਆਂ ਚੂੜੀਆਂ ਰੈੱਡ ਕਲਰ 'ਚ ਪਾਉਣੀਆਂ ਜ਼ਰੂਰੀ ਹੁੰਦੀਆਂ ਜੀ, ਤੇ ਮੈਨੂੰ ਇਹ ਵਧੀਆ ਲੱਗੀਆਂ ਉੱਥੇ। ਹੋਰ ਚੂੜੀਆਂ ਦੇ ਵਿੱਚ ਵੈਸੇ ਪਤਾ ਵੀ ਨਹੀਂ ਲੱਗ ਰਿਹਾ ਹੁੰਦਾ ਜੀ। ਤੇ ਲਓ ਜੀ, ਇੱਕ ਕਹਿੰਦੀ ਇਹ ਵਾਲਾ ਰਬੜ ਬੈਂਡ ਲੈਣਾ ਹੈ, ਵਧੀਆ ਜੀ, ਬੱਚਿਆਂ ਨੂੰ ਸੋਹਣਾ ਲੱਗਦਾ। ਤੇ ਲਓ ਜੀ, ਇੱਕ ਦੋ ਰਬੜ ਬੈਂਡ ਇਹ ਵਾਲੇ ਲਏ ਨੇ। ਤੇ ਲਓ ਜੀ, ਇਹ ਵੀ ਲੈ ਲਏ। ਤੇ ਲਓ ਜੀ, ਹੁਣ ਆਪਾਂ ਇਹਦੇ ਚੂੜੀਆਂ ਪਹਿਨਾਉਂਦੇ। ਚਲੋ ਪਹਿਨਾਓ ਜੀ, खुद ही निकाल लो, देखना ध्यान से, दो दो करके पहना लो।
थ्री थ्री
क्या बात है, चलो
फिर दूसरे में थ्री,
चलो जी, इधर भी हाँ पहन लो।
फिर से थ्री,
हाँ
फिर से थ्री।
ਦੇਖ ਲਓ ਭਾਈ, ਬੱਚਿਆਂ ਨੂੰ ਸਾਰਾ ਹੀ ਪਤਾ ਹੁੰਦਾ ਹੈ। ਤੇ ਲਓ ਜੀ, ऐसे करके दिखाना दिखाना, ए, क्या बात है, सामने से ऐसे। चल ठीक है, अब मेहंदी लगाते हैं। ये वाला भी लगा लो, ये भी लगा लो, ये लगा के दिखाओ सर पे। ये क्यूट लगते हो, बहुत ज़्यादा क्यूट लगते हो आप।
देखिए
देखो देखो तो शीशे में देखेगी अब तो, बहुत अच्छे लगते हैं। चलो ठीक है। तो लो जी, इनू हमारे घर फिर आ गई। तो पहले इसके पापा ले गए थे, इसको खाना वगैरह खिलाया। इसको मेरे ना जो पराठा था ना वो अच्छा नहीं लगा, इसीलिए उसमें थोड़ा सा ना मिर्ची तेज़ थी इसलिए। तो इसके साथ में ना मेरे को बातें हिंदी में करनी पड़ती है क्योंकि ये हिंदी बोलती है। तो लो अब इसको मेहंदी लगाते हैं। तो बताओ कौन सी वाली मेहंदी लगानी है, दो है की पे, बताओ आप, उठा लो उठा लो ये वाली। ਚਲੋ ਤੇ ਲਓ ਜੀ, ਅਸੀਂ ਲਾਈਏ ਮਹਿੰਦੀ ਤੇ ਫਿਰ ਆਪਾਂ ਫਿਰ ਮਿਲਦੇ ਹਾਂ ਜੀ। ਤੇ ਲਓ ਜੀ, ਇਨਾਇਆ और ये वाला सीधा करो हाथ, सीधे वाला सीधे वाला, ऐसे वाला सीधा, ये ऐसे वाला सीधा। देखो ਇਨਾਇਆ ਤੇ ਇਧਰ ਨੂੰ ਸਿੱਧੇ ਕਰੋ ਪੁੱਤ। ਤੇ ਲਓ ਜੀ, ਮੈਨੂੰ ਮਹਿੰਦੀ ਵੈਸੇ ਲਗਾਉਣੀ ਨਹੀਂ ਜੀ ਆ ਰਹੀ ਕਿਉਂਕਿ ਮੈਂ ਕਦੀ ਲਗਾਈ ਨਹੀਂ ਜੀ, ਮੇਰੀ ਬੇਟੀ ਲਗਾਉਂਦੀ ਹੁੰਦੀ ਮੇਰੇ ਮਹਿੰਦੀ। ਤੇ ਲਓ ਜੀ, ਆਪਾਂ ਨੇ ਇਨਾਇਆ ਦੇ ਅੱਧਾ ਮਹਿੰਦੀ ਲਗਾਤੀ ਤੇ ਇਹਦਾ ਇਹ ਕਹਿੰਦੀ ਮੇਰਾ ਨਾਮ ਬਣਾ ਦਿਓ, बना दिया। चलो खुश हो अब?
ਠੀਕ ਹੈ, ਖੁਸ਼ ਇੱਕ ਮੈਂ ਆਪ। ਤੇ ਲਓ ਜੀ, ਹੁਣ ਆ ਗਏ ਆਪਾਂ ਉੱਪਰ ਤੇ ਦੇਖੋ ਉੱਪਰ ਦਾ ਮਾਹੌਲ ਜੀ, ਮੈਨੂੰ ਬਹੁਤ ਖੂਬਸੂਰਤ ਲੱਗਦਾ ਹੈ ਜੀ। ਬਹੁਤ ਨੈਚੁਰਲ ਹਵਾ ਚੱਲਦੀ ਹੈ ਜਦੋਂ, ਤੇ ਠੰਡਾ ਠੰਡਾ ਮਾਹੌਲ ਬਹੁਤ ਸੋਹਣਾ ਲੱਗਦਾ ਹੈ ਜੀ, ਹਰਿਆਲੀ ਵਗੈਰਾ ਦੇਖ ਕੇ। ਰਾਤ ਬਾਰਿਸ਼ ਹੋਈ ਹੈ ਜੀ ਬਹੁਤ ਸਾਰੀ, ਤੇ ਇੱਧਰ ਸਾਡੀ ਗਲੀ ਦੇ ਵਿੱਚ ਪਾਣੀ ਖੜ ਗਿਆ ਕਾਫੀ। ਇੱਧਰ ਅਜੇ ਗਲੀ ਬਣਾਉਣ ਵਾਲੀ ਹੈ, ਇੱਧਰ ਕੰਮ ਚੱਲ ਰਿਹਾ ਜੀ ਅਜੇ, ਅੱਗੇ ਜਾ ਕੇ ਨਾ ਪਿਛਲੇ ਫਲੈਟਾਂ ਦੇ ਵਿੱਚ ਕੰਮ ਚੱਲ ਰਿਹਾ। ਤੇ ਉਹ ਸਰ ਕਹਿੰਦੇ ਵੀ ਅਜੇ ਨਹੀਂ ਬਣਾਉਂਦੇ, ਜਦ ਤੱਕ ਕੰਮ ਚੱਲਦਾ ਉਦੋਂ ਤੱਕ ਆਪਾਂ ਨਹੀਂ ਬਣਾਉਂਦੇ ਜੀ ਸੜਕ ਵਗੈਰਾ। ਤੇ ਜਦੋਂ ਸੜਕ ਬਣ ਗਈ ਉਹਦੀ ਵੀ ਅਪਡੇਟ ਆਪਾਂ ਦਵਾਂਗੇ ਜੀ। ਤੇ ਸਾਹਮਣੇ ਦੇਖੋ ਫਲੈਟ ਨੇ ਜੀ, ਤੇ ਇੱਧਰ ਬੱਦਲ ਬਹੁਤ ਹੋਇਆ ਵਾ। ਇਹ ਸਾਡੇ ਉੱਪਰ ਦਾ ਵਿਊ ਹੈ ਜੀ। ਅਜੇ ਥੋੜਾ ਜਿਹਾ ਕੁ ਹੈ ਬੱਦਲ, ਅਜੇ ਥੋੜਾ ਜਿਹਾ ਨਹੀਂ, ਬਹੁਤ ਸਾਰਾ ਬੱਦਲ ਹੈ ਜੀ। ਤੇ ਦੇਖੋ ਬਾਰਿਸ਼ ਤਾਂ ਆਏਗੀ, ਬਾਕੀ ਦੇਖਦੇ ਹਾਂ ਸ਼ਾਮ ਤੱਕ ਕੀ ਹੁੰਦਾ ਹੈ ਜੀ, ਆਉਂਦੀ ਹੈ ਕਿ ਨਹੀਂ ਆਉਂਦੀ। ਤੇ ਲਓ ਜੀ, ਇੱਧਰ ਦੇਖੋ ਜੀ ਆਪਣਾ ਸਾਰਾ ਹੀ ਮਾਹੌਲ, ਤੇ ਇੱਧਰ ਸਾਡੇ ਗਮਲੇ ਦੇਖੋ ਕਿੰਨੇ ਖਿਲ ਖਿਲਾ ਗਏ, ਸਾਰੇ ਧੋਏ ਹੋਏ ਨੇ, ਸਾਰੇ ਨੈਚੁਰਲ ਵਧੀਆ ਹੋਏ ਵੇ ਨੇ ਜੀ, ਬਹੁਤ ਸੋਹਣਾ ਲੱਗਦਾ ਹੈ ਜੀ। ਤੇ ਦੇਖੋ ਤੇ ਸਾਰਾ ਹੀ ਮਾਹੌਲ ਬਹੁਤ ਸੋਹਣਾ ਲੱਗਿਆ ਜੀ। ਤੇ ਲਓ ਜੀ, ਇੱਧਰ ਇਹਨੂੰ ਗਈ ਸੋ। ਦੇਖੋ ਵਿਸ਼ਵਾਸ ਹੈ ਹਨਾ, ਆਪਣੇ ਘਰ ਜੈਸਾ ਇਹਨੂੰ ਮਾਹੌਲ ਲੱਗਦਾ ਏ, ਤਾਂ ਕਰਕੇ ਸੁੱਤੀ ਪਈ ਹੈ ਜੀ। ਤੇ ਦੇਖੋ ਕਿੰਨੇ ਆਰਾਮ ਨਾਲ ਸੁੱਤੀ ਪਈ ਹੈ। ਬਹੁਤ ਪਿਆਰ ਕਰਦੀ ਹੈ ਜੀ, ਬਹੁਤ ਰਿਸਪੈਕਟ ਕਰਦੀ, ਮੈਨੂੰ ਬਹੁਤ ਪਿਆਰੀ ਲੱਗਦੀ। ਜੇ ਮੈਂ ਤੁਹਾਨੂੰ ਇਹਦੀਆਂ ਗੱਲਾਂ ਸੁਣਾਵਾਂ ਤੇ ਜਿਵੇਂ ਦਸ ਸਾਲ ਦਾ ਬੱਚਾ ਕਰਦਾ ਉੱਦਾਂ ਕਰਦੀ। ਆਪਣਾ ਫੋਨ ਵੀ ਲੈ ਕੇ ਆਈ ਘਰ ਤੋਂ ਵੀ ਜੇ ਕੋਈ ਫੋਨ ਆਇਆ। ਸਮਝਦਾਰ ਬਹੁਤ ਹੈ, ਬਹੁਤ ਸਮਝਦਾਰ ਹੈ। ਇੰਨੇ ਐਕਟਿਵ ਨਹੀਂ ਹੁੰਦੇ ਬੱਚੇ, ਸ਼ਾਇਦ ਅਜੇ ਇਹ ਐਲ ਕੇ ਜੀ 'ਚ ਪੜ੍ਹਦੀ ਹੈ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਬਾਹਰ ਦਾ ਦੇ ਦੇਵਾਂ ਦਾ ਦਿਖਾਵਾਂ ਜੀ। ਤੇ ਲਓ ਜੀ, ਵੀਡੀਓ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ ਆਪਾਂ, ਤੇ ਸ਼ਾਮ ਦੇ ਮੈਨੂੰ ਕੰਮ ਕਾਰ ਕਰਨੇ ਹੁੰਦੇ ਜੀ, ਇਸ ਕਰਕੇ। ਤੇ ਲਓ ਜੀ, ਮੈਨੇ ਮਹਿੰਦੀ ਵੀ ਲਗਵਾ ਲਈ ਜੀ, ਤੇ ਦੇਖੋ ਇੱਧਰ ਚੂੜੀਆਂ ਵੀ ਪਵਾ ਲਈਆਂ, ਤੇ ਇੱਧਰ ਮਹਿੰਦੀ ਵੀ, ਇੱਧਰ ਸਾਰਿਆਂ ਦੇ ਨਾਮ ਲਿਖੇ ਹੋਏ ਜੀ ਮੈਂ ਆਪਣੀ ਫੈਮਿਲੀ ਦੇ। ਤੇ ਇੱਦਾਂ ਹੀ ਮਹਿੰਦੀ ਲੱਗੀ, ਮੈਨੂੰ ਮਹਿੰਦੀ ਲਗਵਾਉਣੀ ਜ਼ਰੂਰੀ ਸੀ, ਇਸ ਕਰਕੇ ਮੈਂ ਥੋੜ੍ਹੀ ਜਿਹੀ ਮਹਿੰਦੀ ਲਗਵਾਈ ਹੈ ਜੀ। ਤੇ ਮਾਤਾ ਰਾਣੀ ਦਾ ਲੈ ਕੇ ਆਸ਼ੀਰਵਾਦ ਆਪਾਂ ਨੇ ਮਹਿੰਦੀ ਖੁਦੇ ਲਗਾ ਲਈ, ਇਹਨੂੰ ਦੇ ਵੀ ਲਗਾਤੀ ਸੀ। ਤੇ ਲਓ ਜੀ, ਵੀਡੀਓ ਦਾ ਕਰਦੇ ਹਾਂ ਜੀ ਐਂਡ, ਤੇ ਮਿਲਦੇ ਹਾਂ ਜੀ ਕੱਲ੍ਹ ਵਾਲੇ ਵਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you.